ਫੋਗ ਦਾ ਸੀਜ਼ਨ ਸ਼ੁਰੂ ਹੋਇਆ, ਰਾਤ ਨੂੰ ਰਿਫਲੈਕਸ਼ਨ ਜ਼ਰੂਰੀ ਆ, ਤਾਂ ਅਸੀਂ ਜਾਗਰੂਕ ਕਰ ਰਹੇ ਲੋਕਾਂ ਨੂੰ ਵੀ ਤੁਸੀਂ ਵੀ ਟਰਾਈ ਕਰੋ। ਔਰ ਅਸੀਂ ਵੀ ਜਿਹੜਾ ਵੀ ਸਾਨੂੰ ਵਹੀਕਲ ਦਿਖਦਾ, ਅਸੀਂ ਵੱਧ ਤੋਂ ਵੱਧ, ਇਕੱਲੀ ਫੋਟੋ ਤੱਕ ਨਹੀਂ ਸੀਮਤ ਹੈਗੇ। ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਜਿਹੜਾ ਬੜਾ ਅਹ, ਧਿਆਨ ਦਿੱਤਾ ਜਾਂਦਾ, ਐਕਸੀਡੈਂਟ ਵਗੈਰਾ ਨਾ ਹੋਣ, ਡੈਮੇਜ ਘੱਟ ਹੋਵੇ, ਲਾਸ ਘੱਟ ਹੋਵੇ। ਤੇ ਚੀਫ ਮਿਨਿਸਟਰ ਸਾਹਿਬ ਵੱਲੋਂ ਤਾਂ ਪਹਿਲਾਂ ਹੀ ਆਲਰੇਡੀ ਸੜਕ ਦੇ ਸੰਬੰਧੀ ਬਹੁਤ ਅਹ, ਜਿਹੜੇ ਸਖਤ ਕਦਮ ਚੁੱਕੇ ਗਏ ਆ, ਜਿਹਦੇ ਨਾਲ ਕਰੀਬ ਅਹ, ਅਹ, ਜਿਹੜਾ ਲਾਸ ਆ ਪੰਤਾਲੀ ਪਰਸੈਂਟ ਰਹਿ ਗਿਆ ਹੈਗਾ। ਤਾਂ ਜੋ ਸਾਨੂੰ ਸਰਕਾਰ ਵੱਲੋਂ ਇੰਸਟਰਕਸ਼ਨ ਹੈ, ਮਾਨਯੋਗ ਡੀਜੀਪੀ ਸਾਹਿਬ ਪੰਜਾਬ, ਐਸਐਸਪੀ ਸਾਹਿਬ ਉਹਨਾਂ ਨੂੰ ਅੱਗੇ ਸਾਨੂੰ ਆਰਡਰ ਕਰਦੇ ਆ ਔਰ ਅਸੀਂ ਉਹਨੂੰ ਪੂਰੀ ਤਰ੍ਹਾਂ ਅੱਗੇ ਅਹ, ਸਰਕਾਰ ਦੀਆਂ ਨੀਤੀਆਂ ਅਸੀਂ ਉਹਨੂੰ ਲਾਗੂ ਕਰਦੇ ਹਾਂ।
ਸਰ, ਜ਼ਿਆਦਾਤਰ ਦੇਖਣਾ ਹੈ ਕਿ ਟਰਾਲੀਆਂ ਜਾਂ ਜਿਹੜੀਆਂ ਇਹ ਬੈਲ ਗੱਡੀਆਂ ਵਗੈਰਾ, ਉਹਨਾਂ ਦੇ ਪਿੱਛੇ ਰਿਫਲੈਕਟਰ ਨਹੀਂ ਹੁੰਦੇ ਜਾਂ ਉਹ ਹਾਦਸੇ ਦਾ ਕਾਰਨ ਮੈਕਸਿਮਮ ਬਣਦੇ।
ਉਹ ਉਹਨਾਂ ਉਹਨਾਂ ਨੂੰ ਹੀ ਪਹਿਲ ਦੇ ਰਹੇ ਜੀ, ਅਸੀਂ ਉਹਨਾਂ ਨੂੰ ਹੀ ਪਹਿਲ ਦੇ ਰਹੇ ਹਾਂ ਜ਼ਿਆਦਾ। ਜਿਨ੍ਹਾਂ ਦੇ ਆਲਰੇਡੀ ਲਾਈਟ ਵਗੈਰਾ ਲੱਗੀ ਆ, ਦਿਖਦਾ, ਉਹ ਸੈਕਿੰਡਰੀ ਰੱਖ ਰਹੇ ਆ। ਸਭ ਤੋਂ ਜਿਹਦੇ ਪਿੱਛੇ ਕੁਝ ਨਹੀਂ ਹੈਗਾ, ਅਸੀਂ ਉਹਨਾਂ ਨੂੰ ਲਾ ਰਹੇ ਆ ਔਰ ਅ, ਪੰਜ ਪੰਜ ਸੱਤ ਸੱਤ ਲਾ ਰਹੇ ਜੀ। ਇਹ ਨਹੀਂ ਆ ਵੀ ਇੱਕ ਟੇਪ ਲਾਤੀ ਹੈਗੀ ਆ।
ਕੋਈ ਇੰਸਟਰਕਸ਼ਨ ਵੀ ਦੇ ਰਹੇ ਆਪਾਂ ਨੂੰ?
ਇੰਸਟਰਕਸ਼ਨ ਬਸ ਇੱਕ ਹੀ ਬੇਨਤੀ ਹੈ ਜੀ ਸਾਰੇ ਭੈਣ ਭਰਾਵਾਂ ਨੂੰ, ਜਦ ਵੀ ਸ਼ਾਮ ਨੂੰ, ਰਾਤ ਨੂੰ ਤੁਹਾਡਾ ਵਹੀਕਲ ਸੜਕ ਤੇ ਖਰਾਬ ਹੋ ਜਾਂਦਾ, ਜੇ ਤੁਸੀਂ ਅਸਮਰਥ ਹੋ, ਨਹੀਂ ਉਹਨੂੰ ਹਟਾ ਸਕਦੇ, ਕਾਈਂਡਲੀ ਤੁਸੀਂ ਸਾਨੂੰ ਪੰਜਾਬ ਪੁਲਿਸ ਕੰਟਰੋਲ ਰੂਮ ਜਿਹੜਾ ਫਰੀਦਕੋਟ ਦਾ ਹੈਗਾ ਪੰਜ ਸੱਤ ਦੋ ਸੱਤ ਇੱਕ ਸੱਤ ਇੱਕ ਜ਼ੀਰੋ ਤੇ ਇਨਫੋਰਮ ਕਰੋ। ਅਸੀਂ ਸਹਾਇਤਾ ਕਰਾਂਗੇ ਤੁਹਾਡੀ ਗੱਡੀ ਸਾਈਡ ਤੇ ਕਰਨ ਦੀ, ਤਾਂ ਕਿ ਕੋਈ ਕੀਮਤੀ ਜਾਨ ਨਾ ਜਾਵੇ ਜੀ।